ਉਹ ਨੇਮ ਆਪਾਂ ਕਰਦੇ ਨਹੀਂ ਬਾਣੀਆਂ ਆਪਾਂ ਪੜਦੇ ਨਹੀਂ ਮੈਂ ਸਾਰਿਆਂ ਨੂੰ ਮੈਂ 네ਗੇਟਿਵ ਨਹੀਂ ਬੋਲ ਰਿਹਾ ਅੱਜ ਜਦੋਂ ਤੁਸੀਂ ਸੱਚ ਦੱਸੋ ਜਿਹੜਾ ਬੰਦਾ ਧਰਮੀ ਹੈ ਨਾ ਜੀ ਧਰਮ ਦੀ ਸ਼ਬਦਾਵਲੀ ਇੰਨੀ ਭੱਦੀ ਨਹੀਂ ਹੁੰਦੀ ਸੱਚੀ ਹੈ ਕਦੀ ਨਾਮ ਹੀ ਨਾ ਜਪਣਾ ਸਿਮਰਣੇ ਨਾ ਕਰਨਾ ਬਾਣੀ ਨਾ ਪੜਨੀ दैਵੀ ਗੁਣ ਨਾ ਹੋਣੇ ਸਿਰਫ ਦੁਨਿਆਵੀ ਹਵਸ਼ ਹੈ ਨਾ ਆ ਕੁਝ ਮੇਰੇ ਕੋਲ ਆ ਜਾ ਗੁਰੂ ਜੀ ਕਹਿੰਦਾ ਐਸੋ ਰਾਜ ਨਾ ਕੀਤਾ ਕਾਜ ਜਿਤ ਹਰ ਬਿਸਰਾਏ ਉਹ ਰਾਜ ਕਿਸ ਕੰਮ ਉਹ ਜੇ ਰੱਬ ਹੀ ਭੁੱਲ ਜਾਏ ਸ਼ੇਰੇ ਪੰਜਾਬ ਦਾ ਰਾਜ ਕਿਉਂ ਗਿਆ ਧਰਮੀ ਸੀ ਨਾ ਸਾਰੇ ਕਹਿੰਦੇ ਆ ਕਹਿਣਾ ਚਾਹੀਦਾ ਆਪਣੇ ਪਰਦੇ ਸਾਰੇ ਟੁੱਕਦੇ ਟੱਕਦੇ ਆ ਉਦੋਂ ਹੀ ਰਾਜ ਜਾਂਦਾ ਜਦੋਂ ਗੁਰੂ ਰਾਜ ਵਿੱਚੋਂ ਨਿਕਲ ਜਾਂਦਾ ਹੈ ਬਹੁਤ ਕੁਝ ਸੀ ਤੇ ਐ ਵੀ ਬਹੁਤ ਸਮਸਮੇ ਬਾਬਾ ਜੀ ਨੇ ਇੱਕੋ ਗੱਲ ਕੀ ਕਹਿ ਲਗੋ ਸਿੱਖਾ ਮੇਰੇ ਨਾਲ ਬੈਸਨਾ ਕਹਿੰਦੇ ਮੈਂ ਸੱਚੀ ਮੁੱਚੀ ਚਿਮਚੇ ਵਜਾਣ ਆ ਲਈਆਂ ਪਰ ਇੱਕ ਮੈਨੂੰ ਭਰੋਸਾ ਹੈ ਗੁਰੂ ਨਾਨਕ ਸਾਹਿਬ ਤੇ ਜਦੋਂ ਸਿੱਖਾਂ ਦੇ ਘਰਾਂ 'ਚ ਅੰਮ੍ਰਿਤ ਵੇਲੇ ਖੁਈਆਂ ਤੇ ਡੋਲ ਖੜਕਣਗੇ ਤੇ ਹਰ ਸਿੱਖ ਅੰਮ੍ਰਿਤ ਵੇਲੇ ਧੰ ਗੁਰੂ ਨਾਨਕ ਸਾਹਿਬ ਕਹੇ ਕਿ ਜਪਜੀ ਦੀ ਬਾਣੀ ਪੜੇਗਾ ਇਹਨਾਂ ਤੇਜ ਪ੍ਰਤਾਪ ਹੋਣਾ ਸਿੱਖ ਸਿੱਖਾਂ ਦਾ ਉਹਨੂੰ ਕੋਈ ਖਤਮ ਕਰ ਹੀ ਨਹੀਂ ਸਕਦਾ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਧਰਮ ਦਾ ਪਹਿਲਾ ਗੁਣ ਹੈ ਨਾਮ ਤੇ ਸਭ ਤੋਂ ਪਹਿਲਾਂ ਉੱਠਦੇ ਆ ਸਾਰਸਾਂ ਨੂੰ ਕਹੇ ਕਿ ਭਲਕੇ ਉਠਰ ਨਾਮ ਧਿਆਵੈ ਮਹਾਰਜ ਕਹ ਰਹੇ ਨੇ ਦੜੰਤ ਨਾਮੰ ਤਜੰਤ ਲੋਭੰ ਧਰਮੀ ਬੰਦਾ ਜਿਹੜਾ ਨਾਮ ਜਪਦਾ ਉਹ ਲਾਲਚ ਤਿਆਗ ਦਿੰਦਾ ਕਬੀਰਾਂ ਜਹਾਂ ਗਿਆਨ ਤਹਾਂ ਧਰਮ ਹੈ ਜਹਾਂ ਝੂਠ ਤੇ ਪਾਪ ਜਹਾਂ ਲੋਭ ਤੇ ਕਾਲ ਹੈ ਜਿੱਥੇ ਲਾਲਚ ਉਥੇ ਮੌਤ ਹੈ ਜਹਾਂ ਖਿਮਾ ਤੇ ਆਪ ਜਿੱਥੇ ਖਿਮਾ ਦੀ ਬਿਰਤੀ ਉਹ ਧਰਮੀ ਦੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤਨ ਪਰਬੂ ਦੇ ਚਰਣਾ ਨਿਬੰਦਗੀ ਕਰਨ ਵਾਲੇ ਸੰਤਾਂ ਦੀ ਸ਼ਰਨ ਵਿੱਚ ਕਿਲ ਵਿਖ ਨਾਸੰ ਬਿਨਾ ਦੇਰੀ ਤੋਂ ਤੇਰੇ ਪਾਪ ਕੱਟੇ ਜਾਣਗੇ ਪਰ ਇਹ ਧਰਮ ਨਹੀਂ ਮਿਲਦਾ ਸਭ ਨੂੰ ਬਾਹਰमुखी ਧਰਮ ਮਿਲ ਜਾਂਦਾ ਇਹ ਧਰਮ ਉਹਨਾਂ ਨੂੰ ਮਿਲਦਾ ਜਿਹਦੇ ਤੇ ਵਾਹਿਗੁਰੂ ਕਿਰਪਾ ਕਰਦਾ ਪ੍ਰਾਪਤਨ ਧਰਮ ਲਖਣ ਨਾਨਕ ਜਿਹ ਸੋ ਪ੍ਰਸੰਨ ਮਾਧਵਾ ਜਿਹਦੇ ਤੇ ਰੱਬ ਖੁਸ਼ ਹੋਣ ਅਗਲਾ ਸ਼ਲੋਕ ਸੁਣਿਓ ਇਹਦੇ ਅਰਥ ਪਲੀ ਧਿਆਨ ਦੇ ਕੇ ਸੁਣਿਓ ਸਾਰੇ ਮੇਰੀ ਬੇਨਤੀ ਹੈ ਇਹ ਸ਼ਲੋਕ ਹੈ 11ਵਾਂ ਮਿਰਤ 모ဟੰ ਤਲਪ ਬੁੱਧਯੰ ਰਚੰਤ ਬਨਤਾ ਬినਉਦ ਸਾਹੰ ਅਦ ਪਹਚੋੜੇ ਸਾਹਮਣੇ ਮਿਰਤ ਦਾ ਲਫ਼ਜ਼ੀ ਅਰਥ ਹੁੰਦਾ ਮਰਨਾ ਜਾਂ ਮੋਇਆ ਮਰਿਆ ਹੋਇਆ ਮੋਹੰਗ ਮੋਹੰਗ ਦਾ ਲਬਜੀ ਅਰਥ ਮੋ ਇਹਦਾ ਅਰਥ ਮੈਂ ਵਾਸ਼ਨਾ ਚ ਲੈ ਕਰਾਂਗਾ ਮਿਰਤ ਮੋਹੰਗ ਇਹਦਾ ਅਰਥ ਹੋ ਗਿਆ ਜੀ ਮੋ ਦੀ ਵਾਸ਼ਨਾ ਵਿੱਚ ਮਰੇ ਮੋਇਆ ਪਿਆ ਕੌਣ ਅਲਪ ਬੁੱਧੰਗ ਅਲਪ ਦਾਰ ਤੇ ਥੋੜੀ ਤੇ ਬੁੱਧੰਗ ਦਾ ਅਰਥ ਹੈ ਬੁੱਧੀ ਥੋੜੀ ਬੁੱਧੀ ਵਾਲਾ ਕੰਮ ਅਕਲ ਵਾਲਾ ਥੋੜੀ ਮਤ ਵਾਲਾ ਇਹ ਸੱਚੀ ਮੁੱਚੀ ਵਾਸ਼ਨਾ ਦੇ ਮੋਚ ਮਰ ਗਿਆ ਸਮਝੋ ਵਾਸ਼ਨਾ ਚ ਮੋਇਆ ਫਿਰ ਬਿੰਤੀ ਮਿਰਤ ਮੋਹੰ ਅਲਪ ਬੁੱਧਹਿ ਅਲਪ ਬੁੱਧੀ ਵਾਲਾ ਕੀ ਕਰ ਰਿਹਾ ਜੀ ਰਚੰਤ ਇਹ ਰਚਿਆ ਹੋਇਆ ਕੌਣ ਕਿਦੇ ਵਿੱਚ ਬਨਿਤਾ ਬਨਤਾ ਦਾ ਅਰਥ ਇਸਤਰੀ ਮੈਂ ਕਹੇ ਧਿਆਨ ਨਾਲ ਸੁਣਿਓ ਸਲੋਕ ਕਿਤੇ ਅਰ ਤੁਸੀਂ ਵੇਖ ਲਓ ਹੀ ਮਿਲਨੇ ਨੇ ਕਹਨੇ ਭੈੜੀ ਘਟ ਅਕਲ ਵਾਲਾ ਤੇ ਵਾਸ਼ਨਾ ਚ ਮੋਇਆ ਬੰਦਾ ਬਨਿਤਾ ਬినੋਦ ਸਾਹੰਗ ਫਿਰੇ ਦੇ ਪਾਠ ਪੂਰਾ ਕਰਾਂਗਾ ਰਚੰਤ ਬਨਤਾ ਬినੋਦ ਸਾਹੰਗ ਰਚਿਆ ਹੋਇਆ ਬਨਤਾਦਰ ਤੇ ਇਸਤਰੀ ਦੇ ਵਿੱਚ ਬినੋਦ ਦਾ ਅਰਥ ਇੱਕ ਕਲੋਲਾ ਕਰਨੀਆਂ ਵੇਖੋ ਅਰਥ ਮੈਨੂੰ ਕਰਨੇ ਪੈਣੇ ਨੇ ਕਉਤਾ ਕਰਨੇ ਸਾਹੰਗਦਰ ਤੇ ਉਤਸ਼ਾਹਤ ਹੈ ਘਟ ਅਕਲ ਵਾਲਾ ਮਹਾਰਾਜ ਕਹਿੰਦੇ ਨੇ ਮੋਇਆ ਹੋਇਆ ਵਾਸ਼ਨਾ ਚ ਇਹ ਦਿਨ ਰਾਤ ਜਿਹੜਾ ਇਸਤਰੀਆਂ ਕਲੋਲਾਂ ਦੇ ਵਿੱਚ ਮਸਤ ਹੋਇਆ ਬੈਠਾ ਥੋੜਾ ਜਿਹਾ ਧਿਆਨ ਨਾਲ ਫਿਰ ਮੇਰੀ ਗੱਲ ਨੂੰ ਸੁਣਿਆ ਫਿਰ ਕੀ ਜੀ ਜੋਬਨ ਬਹਿਕ੍ਰਮ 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 ਦਾ ਅਰਥ ਹੈ ਬਲ ਅਵਸਥਾ ਜਵਾਨੀ ਦੀ ਅਵਸਥਾ ਕਨਕ ਕੁੰਡਲਹਾ ਆਪਣੇ ਕੰਨਾਂ ਦੇ ਵਿੱਚ ਸੋਨੇ ਦੇ ਕੁੰਦਲ ਬਾ ਕੇ ਲੋਕਾਂ ਨੂੰ ਪ੍ਰਭਾਵਿਤ ਬਿਆ ਕਰਦਾ ਕਨਿਕ ਕਨਿਕਦਰਤਾ ਪਕਲ ਵੀ ਕਿਤੇ ਸੋਨਾ ਕਨਿਕ ਕੁੰਡਲਹਾ ਅੱਗੇ ਹੈ ਬਚਿੱਤਰ ਮੰਦਿਰ ਦੱਦੇ ਨੂੰ ਹਿਸ਼ਾਰੀ ਲੱਗੀ ਜੀ ਮੰਦਰ ਨਹੀਂ ਬਚਿੱਤਰਦਰ ਤੇ ਅਨੋਖੇ ਅਨੋਖੇ ਮੰਦਰ ਮੈਂ ਸਿਰਫ ਅਜੇ ਅਖਰੀ ਅਰਥ ਕਰ ਰਿਹਾ ਜੀ ਇੱਥੋਂ ਤੱਕ ਇੱਥੇ ਮੰਦਰ ਦਾ ਅਰਥ ਕਰ ਪੁਰਾਣੇ ਸਮੇਂ ਮੈਂ ਗੱਲ ਚਲੂ ਬੀਬੀਆਂ ਪੈਣਾ ਸਾਰੇ ਬੈਠੇ ਹੋ ਤੁਸੀਂ ਸੱਚੀ ਜੇ ਇੱਕ ਕਿਤਾਬ ਸੀ ਮਹਾਰਾਜਾ ਜਰਮਨੀ ਦਾਸ ਦੀ ਲਿਖੀ ਉਹ ਵੈਸੇ ਮੈਂ ਚਲੋ ਨੌਸਕਾਰ ਬੈਠਾ ਉਸ ਵਿੱਚ ਰਾਜੇ ਕੀ ਕੀ ਪਾਪ ਕਰਦੇ ਆ ਤੇ ਕਿੰਨੇ ਗੰਦੇ ਵਿਛਾਈ ਨੇ ਕਈ ਰਾਜੇ ਆਪਣੇ ਘਰ ਬਣਾ ਕੇ ਨਾ ਜਿੱਥੇ ਪੈਂਦੇ ਸਨ ਉਸ ਮਕਾਨ ਦੀਆਂ ਦਿਵਾਰਾਂ ਦੇ ਉੱਤੇ ਤਸਵੀਰਾਂ ਪੇਂਟ ਕਰਾਉਂਦੇ ਸਨ ਭੈੜੀਆਂ ਕਿਉਂਕਿ ਉਹਨਾਂ ਦੀ ਵਾਸ਼ਨਾ ਤੇਜ ਹੋ ਸਕੇ ਇਹ ਅਰਥ ਕੀਤੇ ਗਿਆ ਤੂੰ ਅਲਪ ਬੁੱਧੀ ਵਾਲਿਆ ਇਹਨੂੰ ਰੱਬ ਦਾ ਚੇਤੇ ਹੈ ਜੋਗਨਮ ਜੋਗਨ ਜੋਗਨ ਵਹਿਕ੍ਰਮ ਜਵਾਨੀ ਦੀ ਅਵਸਥਾ ਕਨਕ ਕੁੰਡਲਹ ਕਨਕ ਸੋਨੇ ਦੇ ਕੁੰਦਲ ਪਾਏ ਆ ਤੇ ਗੁਰੂ ਜੀ ਕਹਿੰਦੇ ਬਚਿੱਤਰ ਮੰਦਿਰ ਤੂੰ ਬਾਸ਼ਨਾ ਪੈਦਾ ਕਰਨ ਵਾਲੇ ਕਈ ਤਰ੍ਹਾਂ ਦੇ ਘਰ ਬਣਾਈ ਬੈਠਾ ਤੇ ਸੱਚੀ ਮੱਚੀ ਅੱਜ ਵੀ ਉਹ ਨੇ ਅੱਜ ਸਿਰਫ ਕਬ ਪਲਬ ਤੇ ਮੋਡਰੇਟ ਨਾ ਆ ਗਿਆ ਪਰ ਹੈ ਤਾਂ ਪਾਪ ਹੀ ਨਾ ਚੀਜ਼ਾਂ ਤਾਂ ਉਹੀ ਨੇ ਅੱਗੇ ਕਿੰਨੇ ਸੋਭੰਤ ਬਸਤਰਾ ਇਹ ਤੋ ਕਪੜੇ ਪਾ ਕੇ ਬਾਹਰ ਤੁਰਿਆ ਫਿਰਨੇ ਮੇਰੇ ਕੱਪੜਿਆਂ ਦੀ ਖਿੱਚ ਪੈਦਾ ਹੋ ਜਾਂ ਸੋਹਣੇ ਕਪੜੇ ਅੱਗੇ ਮਹਾਰਾਜ ਕਿੰਨੇ ਅਤਿਆੰਤ ਬਹੁਤ ਜ਼ਿਆਦਾ ਮਾਇਆ ਵਿਆਪਤਨ ਮਾਇਆ ਵਿੱਚ ਅਤ ਦਾ ਖਚਦ ਹੋਇਆ ਪਏ ਮਹਾਰਾਜ ਕਹਿੰਦੇ ਤੇਰੇ ਤਰਨ ਦੀ ਕੋਈ ਆਸ ਕੋਈ ਨਹੀਂ ਹੁਣ ਦੇਖੋ ਸਦੀਆਂ ਪਹਿਲਾਂ ਕਿਆ ਬੋਲ ਖੈ ਮੁੱਢ ਤੋਂ ਪਹਿਲਾਂ ਕਿਆ ਤੇ ਅੱਗੇ ਗੁਰੂ ਜੀ ਕਹਿੰਦੇ ਨੇ ਛੇ ਅਚੁੱਤ ਇਹ ਤੋਂ ਕਿਵੇਂ ਬਚਿਆ ਜਾਏ ਛੇ ਅਚੁੱਤ ਦਾ ਅਰਥ ਹੋ ਗਿਆ ਛੇ ਅਡੋਲ ਪ੍ਰਮਾਤਮਾ ਸ਼ਰਨ ਸੰਤ ਇਹਦਾ ਅਰਥ ਹੈ ਸੰਤਾਂ ਨੂੰ ਆਪਣੀ ਸ਼ਰਨ ਵਿੱਚ ਰੱਖਣ ਵਾਲਿਆ ਉਹ ਤਾਂ ਇਸ ਅੱਗ ਤੋਂ ਬਚ ਗਿਆ ਉਹ ਤੇਰੇ ਨਾਮ ਦੀ ਸ਼ਰਨ 'ਚ ਚਲੇਗਾ ਨਹੀਂ ਤੇ ਬਚਣਾ ਮੁਸ਼ਕਲ ਸੀ ਬਾਬਾ ਜੀ ਨੇ ਕਿਹਾ ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ ਜੋ ਜਨ ਪੀਰ ਨਵਾਜਿਆ ਤਿਨਾ ਅੰਚ ਨਾ ਲਾਗ ਉਹ ਬਚ ਗਏ ਜਿਨ੍ਹਾਂ ਦੇ ਸਿਰ ਤੇ ਤੂੰ ਹੱਥ ਰੱਖਿਆ ਥੋੜਾ ਜਿਹਾ ਇਸ ਬੇਨਤੀ ਨੂੰ ਮਹਾਰਾਜ ਕਹਿੰਦੇ ਖੇ ਅਚੋਤ ਸ਼ਰਨ ਸੰਤ ਸੰਤਾਂ ਨੂੰ ਆਪਣੀ ਸ਼ਰਨ ਚ ਰੱਖਣ ਵਾਲੇ ਵੈਗਰੂ ਜੀ ਤੇ ਕਿਰਪਾ ਨਿਧਾਨ ਜੀ ਅੱਗੇ ਕਹਿੰਦੇ ਨਾਨਕ ਥੋੜਾ ਜਿਹਾ ਬਿਸ਼ਰਾਮ ਦੇ ਕੇ ਤਨ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ ਭੋ ਵੈਸੇ ਭੋ ਦਾ ਲਫ਼ਜ਼ੀ ਅਰਥ ਹੁੰਦਾ ਹੈ ਖੇ ਓਏ ਐ ਇਹ ਅਰਥ ਕਰਾਂਗੇ ਭੋ ਖੇ ਭਗਵਾਨ ਏ ਭਗਵਾਨ ਨੇ ਭਗਵਾਨ ਏ ਨਮਹ ਵਾ ਵਾ ਹੇ ਪ੍ਰਭੂ ਸੰਤਾਂ ਨੂੰ ਆਪਣੀ ਬੁੱਕਲ ਵਿੱਚ ਰੱਖਣ ਵਾਲਿਆ ਹੇ ਭਗਵਾਨ ਤੈਨੂੰ ਅਸੀਂ ਨਮਸਕਾਰ ਕਰਨਾ ਹੈ ਤੇਰੇ ਤੋਂ ਤੇਰੇ ਚਰਨ-ਸ਼ਰਨ ਵੀ ਜਾਨ ਤੋਂ ਬਿਨਾ ਬੰਦਾ ਇਹ ਤੋਂ ਬਚ ਨਹੀਂ ਸਕਦਾ ਇਸ ਦੇ ਅਰਥ ਫਿਰ ਪਲੀਜ਼ ਧਿਆਨ ਨਾਲ ਸੁਣਿਓ ਮਿਰਤਮੋਹਮ ਮੋਹ ਦੀ ਵਾਸ਼ਨਾ ਚ ਮਰਿਆ ਹੋਇਆ ਅਲਪ ਬੋਧਯੰ ਘਟ ਅਕਲ ਵਾਲਾ ਬੰਦਾ ਰਚੰਤ ਬਨਤਾ ਬినੋਦ ਸਾਹੰ ਇਸਤਰੀ ਦੇ ਕਲੋਲਾ ਕੌਤਕਾਂ ਦੇ ਵਿੱਚ ਫਸਿਆ ਹੋਇਆ ਤੇ ਸਾਗਦਰ ਤੇ ਉਤਸ਼ਾਈ ਜੇ ਹੌਤਿਸ਼ਾ ਚ ਰਹਿਦਾ ਜੋਬਨ ਵਹਿਕਰਮ ਜਵਾਨੀ ਦੀ ਅਵਸਥਾ ਕਨਕ ਕੁੰਡਲਹਾ ਖੰਕ ਸੋਨੇ ਦੇ ਕੁੰਡਲ ਪਾ ਕੇ ਤੁਰਿਆ ਫਿਰਦਾ ਨੱਤਿਆਂ ਬਾ ਕੇ ਤੁਰਿਆ ਫਿਰਦਾ ਬਚਿਤਰ ਮੰਦਿਰ ਬੜੇ ਅਲੋਕਾਰ ਜੇ ਘਰ ਬਣਾਏ ਵਿਚਿਤਰ ਜ ਸੋਭੰਤ ਵਸਤਰਾ ਸੋਹਣੇ ਸੋਹਣੇ ਕਪੜੇ ਪਾ ਕੇ ਤੁਰਿਆ ਫਿਰਦਾ ਇਤਿਅੰਤ ਮਾਇਆ ਭੀ ਆਪਤੰ ਆ ਤੋਗੇ ਨੂੰ ਮਾਇਆ ਵਿਆਪੀ ਹੋਈ ਏ ਟਿਕੇਗਾ ਕਿਵੇਂ ਥੋੜਾ ਜਿਹਾ ਮੈਂ ਆਪ ਨੂੰ ਬੇਨਤੀ ਕਰਨੀ ਹੈ ਵਹਿਗੁਰੂਤੀਆਂ ਪਹਿਣਾ ਨੇ ਇਸ ਗੱਲ ਨੂੰ ਪਲੀਜ਼ ਮਹਿਸੂਸ ਨਾ ਕਰਿਓ ਇਸ ਸਚਾਈ ਨੂੰ ਨਹੀਂ ਬੰਦੇ ਅਸੀਂ ਸਟੇਜ ਤੇ ਨਹੀਂ ਕਹਿ ਸਕਦੇ ਤੇ ਸਭ ਤੋਂ ਵੱਧ ਇਸ ਅੱਗ ਨੇ ਦੁਨੀਆ ਦਾ ਬੇੜਾ ਵਹਾ ਕੇ ਰੱਖ ਦਿੱਤਾ ਹੈ ਗੁਰੂ ਸਾਹਿਬ ਨੇ ਜਿਹੜਾ ਸ਼ਬਦ ਕਿਹਾ ਨਾ ਪਹਿਲਾ ਪਿਆਰ ਲੱਗਾ ਥਣ ਦੁੱਧ ਦੂਜੇ ਮਾਏ ਬਾਪ ਕੀ ਸੁਧ ਤੀਜੇ ਭਈਆ ਭਾਬੀ ਬੇਬ ਚੌਥੇ ਪਿਆਰ ਉਪਨਨੀ ਖੇਡ ਪੰਜਵੇਂ ਖਾਨ ਪੀਣ ਕੀ ਧਾਤ ਅੱਗੇ ਕੀ ਹੈ 6ਵੇਂ ਕਾਮਨਾ ਪੁਛੇ ਜਾਤ ਇਹ ਇਹ ਉਹ ਵਿਸ਼ਾਏ ਜਿਹਨੂੰ ਸ਼ੁਰੂ ਕੋਈ ਨਹੀਂ ਕਰਦਾ ਕਿਉਂਕਿ ਇਹਨੂੰ ਸ਼ੁਰੂ ਕਰਦੇ ਆ ਬੋਲਣ ਵਾਸਤੇ ਵੀ ਮਨ ਦੇ ਇੰਦਰੀ ਦੀ ਇਕਾਗਰਤਾ ਚਾਹੀਦੀ ਹੈ ਇਹ ਵਾਸ਼ਨਾ ਕੱਲ ਮਰਜ ਕਰਾਂਗਾ ਅੱਠ ਤਰੀਕਿਆਂ ਨਾਲ ਬੰਦਿਆਂ ਨੂੰ ਵਿਆਪਕ ਗੁਰੂ ਸਾਹਿਬ ਕਿੰਤੂ ਕੀ ਕਰ ਰਹੇ ਹੈ ਤੇਰੇ ਅੰਦਰ ਹਰ ਵੇਲੇ ਚਿੰਤਨ ਇਸਤਰੀ ਦਾ ਕਿਉਂ ਚੱਲ ਰਿਹਾ ਹੈ ਜੇ ਤੂੰ ਇਹਦੇ ਵਿੱਚ ਖਚ ਤਰਿਆ ਫਰੀਦਾ ਇਹ ਵੇਸ਼ ਗੰਦਲਾਂ ਘਰੀਆਂ ਖੰਡ ਲਿਵਾੜ ਪ੍ਰੋਫੈਸਰ ਸਹਿਬ ਸਿੰਘ ਨੇ ਦੇ ਅਰਥ ਸਿਰਫ ਕਲਿਆਉਂ ਨੇ ਹੀ ਕੀਤੇ ਨੇ ਬਾਕੀ ਨਹੀਂ ਕਿਸੇ ਕੀਤੇ ਮੈਂ ਤਾਂ ਕਿਹਾ ਤੁਸੀਂ ਪਹਿਣਾ ਮਤਾਵਾ ਬੈਠੀਆਂ ਜੇ ਕਹਿੰਦੇ ਜੇ ਤੂੰ ਇਸ ਵਾਸ਼ਨਾ ਪਿੱਛੇ ਚਲਾ ਗਿਆ ਗੌਣ ਵਾਲੀ ਨੱਚਣ ਵਾਲੀ ਵੇਸ਼ਵਾ ਤੈਨੂੰ ਚਿੱਟੇ ਕੱਪੜੇ ਤੈਨੂੰ ਬਸਤਰ ਤੈਨੂੰ ਅੰਗ ਪ੍ਰਤ ਅੰਗ ਦਾ ਉਹ ਸੱਚੀ ਮੁੱਚੀ ਨਮਾਸ਼ ਕਰੇਗੀ ਬਚ ਕੇ ਰਹੀ ਓਏ ਇੱਕ ਗੰਦਲ ਜ਼ਹਿਰ ਦੇ ਨਾਲ ਜ਼ਹਿਰ ਉੱਤੇ ਮਿੱਠਾ ਚੜ੍ਹੇ ਜੇ ਖਾ ਲਿਆ ਤੇ ਪੁਸ਼ਟਾਂ ਦਾ ਨਾਸ਼ ਹੋ ਜਾਏਗਾ ਫਰੀਦਾ ਇਹ ਵਸ਼ ਵਸ਼ ਗੰਦਲਾਂ ਧਰੀਆਂ ਖੰਡ ਲਿਵਾੜ ਇੱਕ ਰਾਹੀ ਵੀ ਰਹਿ ਗਏ ਇੱਕ ਰਾਧੀ ਗਏ ਚੜ ਪਾਵਤ ਰਲੀਆਂ ਜੋਬਨ ਵਲੀਆਂ ਆਹ ਮਾਰੇ ਕਹਿ ਰਹੇ ਜਵਾਨੀ ਦੇ ਨਸ਼ੇ ਚ ਜੋਬਨਮ ਬਹਿਕਰਮ ਜਵਾਨੀ ਦਾ ਨਸ਼ਾ ਪਾਵਤ ਰਲੀਆ ਜੋਬੰਦ ਬੰਦੀਆ ਨਾਮ ਬਿਨਾ ਮਾਟੀ ਸੰਗ ਰਲੀਆ ਕਾਨ ਕੁੰਡਲੀਆ ਬਸਤਰ ਉਡਲੀਆ ਸੇ ਸੁਖਲੀਆ ਮਨ ਗੁਰਬਲੀਆ ਹਰ ਭਗਤ ਬਿਨਾ ਲੈ ਧਰਨ ਗਡਲੀਆ ਤਲਾ ਕੁੰਚਰੀਆ ਅੱਜ ਕੱਲ ਚੋ ਵੱਡੀ ਵੱਡੀ ਗੱਡੀਆਂ ਨੇ ਨਾ ਥੱਲੇ ਹਾਥੀ ਤਲਾ ਕੁੰਚਰੀਆ ਸਿਰ ਕਨਕ ਛਤਰੀਆ ਮਹਾਰਾਜ ਜਿਹਨੇ ਸਿਰ ਤੇ ਸੋਨੇ ਦੇ ਛਤਰ ਝੁਲਦੇ ਪੈਣਾ ਬੰਦਿਆ ਬੰਦਾ ਬਣ ਤੂੰ ਡੁੱਬਣ ਵਾਲੇ ਪਾਸੇ ਤੁਰ ਪਿਆ ਮੈਂ ਕੁ ਉਦਾਰਨ ਸਿਰਫ ਦੇ ਕੇ ਅਰਜ਼ ਕਰਾਂਗਾ ਹੁਣ ਆ ਕੀ ਹੈ ਜੀ ਮੈਂ ਉਸ ਦਿਨ ਕਿਹਾ ਸੀ ਹੋ ਸਕਦਾ ਗਾਇਕ ਜਾਂ ਸੱਭਿਆਚਾਰ ਵਾਲੇ ਬੰਦੇ ਮੇਰਾ ਬਹੁਤ ਫਰੋਦ ਕਰਨਗੇ ਅਸੀਂ ਸਾਰੇ ਕਹਿੰਦੇ ਆਂ ਵੀ ਇਸਤਰੀ ਦੀ ਗੱਲ ਕਰੋ ਲੋਕੀ ਲੜਨ ਤਾਂ ਕਮ ਦੇ ਤੇ ਸੱਚੀ ਮੁੱੱਚੀ ਜਿੰਨਾ ਸਨਮਾਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦਿੱਤਾ ਨਾ ਪਿਆਰਿਓ ਸ਼ਾਇਦ ਇਹ ਨਾ ਕਿਤੇ ਮਿਲਿਆ ਹੋਵੇ ਉਂਝ ਭਾਰਤ ਵਰਸ਼ ਵਿੱਚ ਐਵੇਂ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ ਉਹਨਾਂ ਦੇ ਅਵਤਾਰਾਂ ਦੇ ਹਰ ਅਵਤਾਰ ਨਾਲ ਇਸ ਤਰੀਖ ਹੈ ਸੀਆ ਰਾਮ ਹੈ ਰਾਦੇ ਸ਼ਾਮ ਹੈ ਸ੍ਰੀ ਪਾਤਖ ਹੈ ਲక్ష్ਮੀ ਨਾਰਾਇਣ ਹੈ ਇਹ ਸਾਰੇ ਸ਼ਬਦ ਨੇ ਉਹਨਾਂ ਦੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਇੱਥੋਂ ਤੱਕ ਸ਼ਬਦ ਵਰਤੇ ਜੇ ਪਰਮਾਤਮਾ ਨੂੰ ਲੁਝਾਣੀ ਤੇ ਇਸਤਰੀ ਵਾਰਾ ਖਿਰਦਾ ਲੈ ਕੇ ਆ ਮੇਰੇ ਮਨ ਚ ਇੱਕ ਦਿਨ ਆਇਆ ਕਿ ਇਸਲਾਮ ਬੜੀ ਪਰਸ਼ਦੀ ਗੱਲ ਕਰਦਾ ਹੈ ਨਾ ਜੀ ਕੋਈ ਸ਼ਾਮਾਂ ਤੇ ਦੇਖੋ ਮਸਜਿਦ ਬੀਬੀਆਂ ਕਿੱਥੇ ਜਾਂਦੀਆਂ ਹੁਣ ਧੀਆਂ ਪੈਣਾ ਤੁਸੀਂ ਸਾਰੇ ਇਕੱਠੇ ਆਪਾਂ ਬੈਠੇ ਆ ਇਹ ਸਭ ਤੋਂ ਵੱਡਾ ਸਨਮਾਨ ਜੇ ਗੁਰਮਖੋ ਯਾਦ ਰੱਖਿਓ ਗੁਰੂ ਸਾਹਿਬ ਨੇ ਸਾਨੂੰ ਕੋਈ ਸ਼ਬਦੋਂ ਤਾਂ ਲੰਦ ਨਹੀਂ ਸਿੰਘ ਵੀ ਕੋਈ ਨਹੀਂ ਲਾਂਦੇ ਨਾ ਜੀ ਫਲਾਣਾ ਗੱਲ ਆ ਗਿਆ ਫਲਾਣਾ ਮਾਨ ਆ ਗਿਆ ਫਲਾਣਾ ਵਰਕ ਆ ਗਿਆ ਯਾਦ ਰੱਖਿਓ ਗੁਰੂ ਨੇ ਕਿਹਾ ਸੀ ਵਿਚ ਮੈਂ ਇੱਕ ਤੈਨੂੰ ਖੋਲ ਦੇਣਾ ਦੋ ਮੇਰੀਆਂ ਗੱਲਾਂ ਮੰਨ ਲਈ ਪਹਿਲਾ ਹੁਕਮਨਾਮੇ ਦਾ ਅਖਰ ਮੇਰਾ ਮੰਨ ਲਈ ਸਿੰਘ ਤੇ ਕੌਰ ਮੇਰਾ ਮੰਨ ਲਈ ਵਿਚਾਰ ਤੈਨੂੰ ਖੋਲ ਦਿੱਤੀ ਤੂੰ ਆਪਣੇ ਕੋਲ ਰੱਖ ਲਈ ਆਪਾਂ ਕੀ ਕਰਨੇ ਪਏ ਸਿੰਘ ਗੁਰੂ ਜੀ ਨੇ ਦਿੱਤੀ ਦਾਤ ਸੀ ਹੁਣ ਕਿਸੇ ਮੇਰੀ ਗੱਲ ਧਿਆਨ ਨਾਲ ਸੁਣਿਓ ਕੋਈ ਬੰਦਾ ਕਿਸੇ ਬੱਚੀ ਨੂੰ ਕਿਸੇ ਧੀ ਨੂੰ ਕਿਸੇ ਪੈਨ ਨੂੰ ਬੀਬੀ ਨੂੰ ਲੰਘ ਦੇ ਨੂੰ ਇਹ ਟੀਚਰ ਕਰੇ ਤੇਰੀਆਂ ਅੱਖਾਂ ਕੀ ਹੋ ਜੀਆਂ ਨੇ ਤੇਰੀ ਨਾਸਕਾ ਕੀ ਹੋਜੀ ਹੈ ਤੇਰੀ ਗਰਦਨ ਕੀ ਹੋਜੀ ਹੈ ਕਮਰ ਕੀ ਹੋਜੀ ਮੈਂ ਸੱਚ ਕਹਿਣਾ ਪਏ ਕਹਿਣਾ ਪੈਣਾ ਤੇਰੀ ਚਾਲ ਕੀ ਹੋਜੀ ਆਪਾਂ ਕਾਂਗੇ ਫੜਕਾਓ ਇਹਨੂੰ ਅਸੀਂ ਲੱਖਾਂ ਬੈਠੇ ਹੁੰਨੇ ਆ ਤੇ ਗਾਇਕ ਸਾਡੀਆਂ ਧੀਆਂ ਪੈਣਾ ਨੂੰ ਸੁਣਾਉਂਦਾ ਇਹਨਾਂ ਦੀਆਂ ਅੱਖਾਂ ਕੀ ਹੋ ਜੀਆਂ ਇਹਨੂੰ ਆਪਾਂ ਸਭਿਆਚਾਰ ਕਹਿੰਨੇ ਕੀ ਉਹਦੀ ਸ਼ਬਦਾਵਲੀ ਵਿੱਚ ਕਾਮ ਦੀ ਉਤੇਜਤਾ ਕਾਮ ਉੱਤੇ ਤੇਲ ਪਾਉਣ ਦੀ ਗੱਲ ਨਹੀਂ ਕਰ ਰਿਹਾ ਮੈਂ ਫਿਰ ਬੇਨਤੀ ਇੱਕ ਬਹੁਤ ਵੱਡਾ ਮੁਜਰਾ ਹੋ ਰਿਆ ਸੀ ਲੋਕ ਬੜੇ ਇਕੱਠੇ ਸਨ ਕਿਉਂਕਿ ਅੱਜ ਜਿਹੜੀ ਗੁਰੂ ਸਾਹਿਬ ਨੇ ਗੱਲ ਕਹੀ ਉਹਨੂੰ ਇਹਦੇ ਵੇਲੇ ਧਿਆਨ ਦੇਈ ਆਪਾਂ ਮੁਜਰਾ ਹੋ ਰਿਹਾ ਬਹੁਤ ਲੋਕ ਇਕੱਠੇ ਤੇ ਅੱਜ ਤਾਂ ਸੱਚੀ ਲੋਧਨੀ ਭਾਈ ਸਾਹਿਬ ਕਹਿੰਦੇ ਸਨ ਤੇ ਮੈਂ ਕਹਿ ਦਿੰਨਾ ਸਟੇਜ ਤੇ ਸਾਡੇ ਬੰਦੇ ਅਸੀਂ ਚਲੋ ਵਿੱਚ ਹੀ ਆ ਜੇ ਕੋਈ ਬੰਦਾ ਗੌਣ ਨਚਣ ਵਾਲਾ ਆ ਜਾਣਾ ਭੱਜ-ਭੱਜ ਕੇ ਰਾਗੀ ਭਾਈ ਸਾਰੇ ਫੋਟੋਆਂ ਖਿਜਾਉਂਦੇ ਨੇ ਨਾਲ ਹੀ ਫੇਸਬੁੱਕ ਤੇ ਪਾਉਂਦੇ ਨੇ ਬੰਦਾ ਸਮਝਦਾ ਵੀ ਇਹਨਾਂ ਦੀ ਬਿਰਤੀ ਕਿਹੋ ਜੀ ਹੈ ਗੁਰੂ ਸਾਹਿਬ ਨੇ ਸਾਨੂੰ ਕਿ ਮੈਂ ਨਫ਼ਰਤ ਨਹੀਂ ਕਰ ਰਿਹਾ ਕਿਹੜੀ ਦਾਤ ਦਿੱਤੀ ਉਹ ਬੜਾ ਵੱਡਾ ਮੁਜਰਾ ਹੋ ਰਿਹਾ ਲੋਕੀ ਬੜੇ ਇਕੱਠੇ ਇੰਨੀ ਦੇਰ ਨੂੰ ਇੱਕ ਫਕੀਰ ਲੰਘਿਆ ਉਹਨੇ ਕਿਹਾ ਵੀ ਦੁਨੀਆ ਬੜੀ ਇਕੱਠੀ ਹੋਈ ਬਈ ਹੈ ਉਹ ਜੀ ਭੀੜ ਨੂੰ ਚੀਰ ਕੇ ਵਿੱਚ ਚਲਾ ਗਿਆ ਤੇ ਉਹ ਬੀਬੀ ਪੈਰਾ ਚ ਘੁੰਗਰੂ ਪਾ ਕੇ ਨੱਚੇ ਬਈ ਤੇ ਨਾਲ ਉਹ ਬਾਵਾ ਉਲਾਰੇ ਪੀ ਉੱਚੀ ਉੱਚੀ ਤੇ ਨਾਲ ਮਿਰਦੰਗ ਵੱਜੇ ਲੋਕਾਂ ਵੇਖਿਆ ਵੀ ਆ ਫਕੀਰ ਕਿੱਥੇ ਆ ਗਿਆ ਉਹ ਵੇਖੂ ਕਹਿੰਦਾ ਜੀ ਅੱਖਾਂ ਬੰਦ ਕਰ ਕਰ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਮੈਂ ਵੇਚਦੀ ਨਹੀਂ ਕਰ ਸਕਦਾ ਫਕੀਰ ਕਹਿੰਦਾ ਮੈਂ ਵੇਚਦੀ ਨਹੀਂ ਕਰ ਸਕਦਾ ਬੋਲ ਕੇ ਨਿਕਲ ਗਿਆ ਕਿਸੇ ਨੇ پکڑ ਕੇ ਕਿਆ ਬਾਬਾ ਇਹ ਰੋਜ਼ ਰੋਜ਼ ਨਹੀਂ ਮਿਲਣਾ ਮੇਲਾ ਮਿਲਣਾ ਤੇ ਨਾਲਾ ਕਹਿੰਦਾ ਵੇਖ ਆ ਕਿਵੇਂ ਬੀਬੀ ਦੇ ਪੈਰ ਜਿਹੜੇ ਨੇ ਧਰਤੀ ਤੇ ਵੱਜਦੇ ਆ ਸੁਣੀਏ ਤੂੰ ਘੰਗਰਾਂ ਦੀ ਸ਼ੰਕਾਰ ਕਹਿੰਦਾ ਵੇਖ ਬਾਹ ਲੰਮੀ ਕਰਦੀ ਪਈ ਬੋਲਦੀ ਏ ਉਹਨੇ ਫਿਰ ਇੱਕ ਗੱਲ ਕਹੀ ਮੱਕ ਕਹਿੰਦੇ ਤੁਹਾਨੂੰ ਸੁਣਾਣਾ ਉਹ ਕਹਿੰਦਾ ਸ਼ੁਭ ਕਾਜ ਕੋ ਛੋੜ ਆਕਾਜ ਕਰੇ ਕਛ ਲਾਜ ਨਾ ਆਵਤ ਹੈ 인কো ਅਰਥ ਬੜੇ ਸੌਖੇ ਨੇ ਚੰਗਾ ਕੰਮ ਨਹੀਂ ਕਰਨਾ ਉਹ ਗੁਰਮਖੋ ਹਜ਼ਾਰਾਂ ਰੁਪਈਆ ਡਾਲਰ ਖਰਚ ਦੇਉਂਦੇ ਤੇ ਕਿਤੇ 100 ਡਾਲਰ ਗਰੀਬ ਕਿਸੇ ਬੰਦੇ ਦੀ ਧੀ ਦੀ ਫੀਸ ਭਰ ਦਿਓ ਰੱਬ ਦੀ ਮਿਹਰ ਹੋ ਜਾਏਗੀ ਉਨੇ ਕੈ ਸ਼ੁਭ ਕਾਜ ਕੋ ਛੋੜ ਆ ਕਾਂਜ ਕਰਾਂ ਕਚ ਲਾਜ ਨਾ ਆਵਤ ਹੈ ਇਨ ਕੋ ਇਕ ਰਾਂਡ ਬੁਲਾਏ ਨਚਾਬਤ ਖੈ ਘਰ ਕੋਦਨ ਧਾਮ ਲਟਾਉਣ ਕੋ ਮਰਦੰਗ ਤਿਨੇ ਧ੍ਰਿਗ ਧ੍ਰਿਗ ਕੈ ਸੁਲਤਾਨ ਕੈ ਕਿਨ ਕੋ ਕਿਨ ਕੋ ਬਾਹ ਉਲਾਰ ਕੇ ਨਾਰ ਕੈ ਇਨ ਕੋ ਇਨ ਕੋ ਇਨ ਕੋ ਮੈਂ ਅਰਥੇ ਥੋੜੇ ਕਰ ਦੇਣਾ ਇਹ ਬਾਣੀ ਨਹੀਂ ਮੈਨੂੰ ਚੰਗਾ ਲੱਗਾ ਇਹਨੂੰ ਕੋਟ ਪ੍ਰਿੰਸੀਪਲ ਗੰਗਾ ਸਿੰਘ ਨੇ ਕੀਤਾ ਸਭ ਤੋਂ ਪਹਿਲਾ ਪਰਵਾਨਾ ਸਾਹਿਬ ਨੇ ਮੈਂ ਕਹਦਾ ਜ਼ਿਕਰ ਕੀਤਾ ਇਹਦੇ ਅਰਥ ਨੇ ਸ਼ੁਭ ਕਾਜ ਕੋ ਛੋੜ ਅਕਾਜ ਕਰੈ ਚੰਗੇ ਕੰਮ ਛੱਡ ਕੇ ਤੋ ਕਿਹੜੇ ਪਾਸੇ ਤੁਰ ਜਾ ਪਿਆ ਰਚੰਤ ਬੰਤਾ ਬినੋਦ ਸਹੰ ਸ਼ੁਭ ਕਾਜ ਕੋ ਛੋੜ ਅਕਾਜ ਕਰੈ ਕਛ ਲਾਜ ਨਾ ਆਵਤ ਹੈ ਇਨ ਕੋ ਕਿਨੇ ਨਾ ਨੂੰ ਸ਼ਰਮ ਨਹੀਂ ਹੁੰਦੀ ਇੱਕ ਰਾਣ ਬੁਲਾਏ ਨਚਾਵਤ ਹੈ ਔਰਤ ਨੂੰ ਬੁਲਾ ਲਿਆ ਤੇ ਮੁਜਰਾ ਕਰ ਰਹੇ ਨੇ ਕਾਦੇ ਲਈ ਘਰ ਕੋ ਦਮ-ਦਾਮ ਲਟਾਵਨ ਕੋ ਨੱਚਦਿਆਂ ਹੋਇਆਂ ਉਦੇ ਜਿਸਮ ਦੇ ਅੰਗਾਂ ਉੱਤੇ ਰੁਪਈਏ ਛੱਟ ਦੇ ਵਹਿਆ ਇਹਨੂੰ ਕਲਚਰ ਕਹਿੰਦੇ ਆ ਇਹ ਸਭਿਆਚਾਰ ਖੈ ਘਰ ਕੋਦਨ ਧਾਮ ਲਟਾਮਨ ਕੋ ਮਿਰਦੰਗ ਮਿਰਦੰਗ ਤਿਨੇ ਤ੍ਰਿਗ ਧ੍ਰਿਗ ਕਹੈ ਜਦੋਂ ਮਿਰਦੰਗ ਵਜਦਾ ਨਾ ਹਵਾ ਹੀ ਨਹੀਂ ਹੁੰਦੀ ਤਬਲੇ ਵਾਲੇ ਵੀ ਇਸ ਤਰੀਕਾ ਕਹਿੰਦੇ ਹੋ ਜਦੋਂ ਕਹਿੰਦੇ ਉਹ ਕਿਸੇ ਕਾ ਬਾਬਾ ਮਿਰਦੰਗ ਵੇਖ ਉਹ ਕਹਿੰਦਾ ਮੇਰੇ ਤੋਂ ਨਹੀਂ ਸੁਣਿਆ ਜਾਂਦਾ ਮਿਰਦੰਗ ਕਹਿ ਰਿਹਾ ਤ੍ਰਿਗ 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 ਕਹਿੰਦਾ ਲਾਂਨ ਤੇ ਤੁਹਾਡੇ ਉੱਤੇ ਵਾbene ਅਰਥ ਆਪਣੇ ਕੀਤੇ ਮਰਦੰਗ ਤੇਨੇ ਧਰਗ ਤ੍ਰਿਗ ਕੈ ਤੇ ਜਿਹੜੇ ਘੁੰਗਰੂਆਂ ਦੇ ਬਾਦ ਛੰਚਣ ਕਰਕੇ ਹੁੰਦੀ ਨਾ ਸੁਲਤਾਨ ਕਹੇ ਕਿਨ ਕੋ ਕਿਨ ਕੋ ਪੈਰਾਂ ਚ ਘੁੰਗਰੂ ਪੁੱਛਦੇ ਨੇ ਕਿੰਨਾ ਨੂੰ ਕਿੰਨਾ ਨੂੰ ਤੇ ਬਾਹ ਉਲਾਰ ਕੇ ਨਾਰ ਕਹੇ ਇਨ ਕੋ ਇਨ ਕੋ ਇਨ ਕੋ ਲੱਖ ਲਾਣ ਜਿਹੜੇ ਮੈਨੂੰ ਨੱਚਦੀ ਨੂੰ ਵੇਖਣ ਆਏ ਉਹ ਫਕੀਰ ਕਹਿੰਦਾ ਤੂੰ ਹੀ ਲਾਂਤਾ ਸੋ ਮੈਂ ਚੱਲਿਆ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਗੁਰਮਖੋ ਇਹ ਬਚਿਆ ਜਾ ਸਕਦਾ ਹੈ ਹੇ ਅਚੁੱਤ ਸ਼ਰਨ ਸੰਤ ਆਪਣੀ ਬੁੱਕਲ ਚ ਆਪਣੀ ਸੰਤਾਂ ਨੂੰ ਆਪਣੀ ਸ਼ਰਨ ਚ ਰੱਖਣ ਵਾਲਿਆ ਨਾਨਕ ਭੋਗਵਾਨ ਏ ਨਮਹ